ਆ ਵੀਡੀਓ ਉਹਨਾਂ ਲੜਕੀਆਂ ਲਈ ਉਹਨਾਂ ਮਹਿਲਾਵਾਂ ਲਈ ਕੀ ਆ ਜਿਹੜੀਆਂ ਇਕੱਲੀਆਂ ਐਕਟਿਵਾ ਚਲਾਉਂਦੀਆਂ ਐ ਜੇਕਰ ਤੁਹਾਨੂੰ ਰਸਤੇ ਦੇ ਵਿੱਚ ਕੋਈ ਅਣਜਾਣ ਨੌਜਵਾਨ ਖਿਲਾਰਦਾ ਆ ਜਾਂ ਤੁਹਾਨੂੰ ਕਹਿੰਦਾ ਐ ਕਿ ਤੁਹਾਡੀ ਬਾਈਕ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਜਾਂ ਥੱਲੇ ਡੇਗ ਗਈ ਆ ਜਾਂ ਤੁਹਾਡਾ ਸਟੈਂਡ ਲੱਗਾ ਆ ਕਿ ਤੁਸੀਂ ਸਾਵਧਾਨ ਹੋ ਜਾਓ ਅੱਜਕੱਲ ਇਹ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਚੁੱਕਾ ਗਾਇਆ ਦੋ ਨੌਜਵਾਨ ਜਿਹੜੇਗੇ ਮੁਸਟੰਡੇ ਬਦਮਾਸ਼ ਤੁਰੇ ਜਾਂਦੇਗੇ ਬਾਈਕ ਦੇ ਉੱਤੇ ਇੱਕ ਜਿਹੜੀਆਂ ਲੜਕੀਆਂ ਇਕੱਲੀਆਂ ਐਕਟੀਵਾ ਚਲਾਉਂਦੀਆਂ ਆ ਉਹਨਾਂ ਨੂੰ ਬਹਾਨੇ ਨਾਲ ਜਾਂ ਤਾਂ ਸਟੈਂਡ ਬਾਰੇ ਕਹਿੰਦੇ ਤੁਹਾਡਾ ਲੱਗਾ ਤੇ ਜਾਂ ਫਿਰ ਨੰਬਰ ਪਲੇਟ ਤੁਹਾਡੀ ਡੇਗੀ ਆ ਜਦੋਂ ਉਹ ਮਹਿਲਾ ਗੱਡੀ ਹੋਲੀ ਕਰਕੇ ਰੁਕਣ ਦੀ ਕੋਸ਼ਿਸ਼ ਕਰਦੀ ਆ ਤੇ ਫਿਰ ਉਹਦੇ ਕੋਲੋਂ ਕੀਮਤੀ ਸਮਾਨ ਲੋਟੇ ਲਿੱਤਾ ਜਾਂਦਾ ਏ ਤਾਜ਼ਾ ਮਾਮਲਾ ਪੰਜਾਬ ਦਾ ਹੀ ਨਿਕਲ ਕੇ ਸਾਹਮਣੇ ਆਇਆ ਏ ਜਿੰਨੂੰ ਸੁਣ ਕੇ ਦੇਖ ਕੇ ਤੁਹਾਡੇ ਡਰੋਂ ਤੇ ਖੜੇ ਹੋ ਜਾਣਗੇ ਕਿਉਂਕਿ ਪੰਜਾਬ ਦੇ ਵਿੱਚ ਹੁਣ ਹੈ ਲਗਾਤਾਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਦੇਖਦੇ ਹੋਏ ਲੋਕ ਕਹਿੰਦੇ ਆ ਤੇ ਪੰਜਾਬ ਹੁਣ ਬੰਦਾ ਜਾ ਰਿਹਾ ਲੁੱਟਾਂ ਖੋਵਾਂ ਦਾ ਗੜ ਜੀਹਾਂ ਵੀਡੀਓ ਬਣਨ ਤੋਂ ਬਾਅਦ ਸੀਸੀਟੀਵੀ ਸਾਹਮਣੇ ਆਉਣ ਤੋਂ ਬਾਅਦ ਉਸ ਮਹਿਲਾ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਆ ਉਹਨੂੰ ਤੁਸੀਂ ਆਪ ਹੀ ਸੁਣ ਲਓ ਤੇ ਆਪਣੇ ਵਿਚਾਰਤਾ ਜਰੂਰ ਦੇ ਹੀ ਦਿਆ ਕਰੋ ਇਹ ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ ਪ੍ਰਾਈਟ ਕਲਾਸ ਕੋਲ ਨਹੀਂ ਪਕੜਵਾਈ ਦੀ ਬੈਕਸਟ੍ਰੀਜ ਸੋਨ ਸੀਰੀਅਸ ਸਕੂਲ ਉਸ ਮਹੱਲੇ ਦੀ ਕੀ ਗੱਲ ਹੋਈ ਸਾਰੀ ਸੋ ਮੈਂ ਆਪਣੇ ਬੇਟੇ ਨੂੰ ਛੱਡ ਕੇ ਮੰਡੀ ਸਾਂ ਮੈਂ ਨੰਬਰ ਲਗ ਰਹੀ ਹੈ ਤੇ ਸਰਟੀਫਿਕੇਟ ਮੈਂ ਵਾਪਸ ਕੋਈ 35 ਕੋਇਨਸ ਆਜਾਗੇ ਨਹੀਂ ਵੰਦਤੀ ਵਾਪਸ ਅਪਗ੍ਰੇਡਡ ਕਲਾਸ ਦਾ ਡੇਟ ਹੈ ਫਤਲਵਾ ਦੀ ਬੈਕ ਸਾਈਡ ਸੋ ਤੇ ਨਾ ਦੋ ਮੁੰਡੇ ਪੜ ਤੇ ਆਂਦੇ ਵੀ ਪਿੱਛੇ ਜਾਂਦੇ ਵੀ ਮੇਰੇ ਤੇ ਉਹ ਕਹਿੰਦੇ ਮੈਂ ਤੁਹਾਡਾ ਸੂਤੀ ਦਾ ਨੰਬਰ ਭੇਜ ਦਿੱਤੀ ਹੈ ਮੈਂ ਸੋ ਜਿੱਦਾਂ ਥੋੜਾ ਬਟਾ ਸਲੋ ਕਰਕੇ ਟੌਨ ਕੀਤਾ ਸੋ ਮੇਰੇ ਨਾਲੋਂ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਆ ਹਾਂ ਪਰਸ ਨੂੰ ਮੈਂ ਕਾਫੀ ਦਿਨ ਉਹ ਅਲਟਿਕ ਕਰਕੇ ਰੱਖਿਆ ਚੀਕਾਂ ਮਾਰੀਆਂ ਲੇਕਿਨ ਉਸ ਟਾਈਮ ਕੋ ਨਹੀਂ ਸੀ ਉੱਤੇ ਹਾਂ

ਮੋਟਰਸਾਈਕਲ ਮੇਕਰਸ ਫਰੈਂਡਸੀ ਸ਼ਾਇਦ ਬਲੈਕ ਕਲਰ ਦਾ ਸੀਗਾ ਹਾਂ ਜਿਹੜਾ ਸੀ ਐਸ ਆਈ ਆਦਮੀ ਲੇਕਿਨ ਇਹ ਲੈ ਕੇ ਸਾਡੇ ਉਸ ਪਾਸੇ ਦਾ ਕਾਫੀ ਦੋ ਤਿੰਨ ਕੰਮ ਸੀਸੀ ਦੀ ਕੈਮਰਾ ਲੱਗੇ ਹੈ ਮੇਨ ਫਕਲ ਨਾਲ ਇੰਨੇ ਲੱਗੇ ਆ ਉਹਨਾਂ ਦੀ ਕੰਮ ਕਰੇ ਤਾਂ ਉਹਨਾਂ ਦੀ ਲੱਗਾ ਕਿਸ ਦੀ ਕੈਮਰਾ ਬਾਕੀ ਦੋ ਕੰਮ ਹੋ ਰਹਾ ਹੈ ਉਹਨਾਂ ਚ ਡੈਫੀਨਿਟਲੀ ਹੋਣਾ ਕਿ ਸਭ ਫੋਟੋ ਆਈ ਹੋਏ ਕਦੀ ਪਹਿਲਾਂ ਵੀ ਤੁਹਾਨੂੰ ਕਦੀ ਉੱਥੇ ਆਂਦੀ ਜਾਂਦੀ ਦਿੱਖਿਆ ਨਹੀਂ ਫਸਟ ਟਾਈਮ ਫਸਟ ਟਾਈਮ ਤੇ ਮੈਂ ਨਹੀਂ ਕਿਹਾ ਕੋ ਦੇਖੀ ਦੋ ਪੀਪੀਟੀ ਸਾਡੀ ਉਹਨਾਂ ਨੇ ਹਾਂ ਜੀ ਉਹ ਦੇਖੀ ਮਤਲਬ ਤੁਹਾਨੂੰ ਉਹਨਾਂ ਨੇ ਦੇਖਿਆ ਜੀ ਇਹ ਇਕੱਲੇ ਜਾਂਦੇ ਵੀ ਸਰ ਪਤਾ ਨਹੀਂ ਕਿ ਕਿ ਮੇਰੇ ਪਿੱਛੇ ਆਂਦੇ ਮੇ ਸੀ ਉਹ ਗੱਲਾਂ ਅੱਛਾ ਪਿੱਛੇ ਆਂਦੇ ਉਹਨੇ ਕਿਹਾ ਕਿ ਤੁਹਾਡਾ ਹੋਰ ਦਿੱਕਿਆ ਨੰਬਰ ਤੇ ਦਿੱਤੀ ਹੈ ਤੇ ਫਿਰ ਅੱਗੇ ਥੋੜੀ ਦੇ ਰੁਕਿਆ ਉਹ ਟਰਨ ਕਰਕੇ ਮੈਂ ਜਦੋਂ ਜਿੱਦਾਂ ਟਰਨ ਕੀਤਾ ਉਹ ਟਰਨ ਕਰਕੇ ਫੜਾਫੜ ਕਰਾਈ ਤੇ ਮੇਰੇ ਕੋਲ ਉਹ ਮੋਬਾਈਲ ਤੇ ਨਲਦੀ ਤੇ ਹੋਰ ਕੀ ਸੀ ਵਿੱਚ ਪਰਸ ਕੋਈ ਜ਼ਰੂਰੀ ਕੰਮ ਨਹੀਂ ਕੋਈ ਮੇਰਾ ਕਿਟੀ ਹੈਂਡਲੈਪ ਸੀਗਾ ਮੇਰਾ ਦੇਲੀਂ ਪੀਂਗ ਵਾਲਾ ਹਾਂ ਕੋਈ ਜ਼ਰੂਰੀ ਕੰਮ ਕਰਨੇ ਸੀ ਅੱਛਾ ਕੋਈ ਕੰਪਲੇਂਟ ਕਰਵਾ ਜਿ ਕਰਾਈ ਹੈ ਹਾਂ ਜੀ ਸਰ ਮੈਂ ਅੱਜ ਕਰਾਈ ਸੀ ਬਿਲਕੁਲ ਐਫਆਈ ਆਰ ਤੇ ਜਿ ਕਰਵਾਈ ਜੀ

उदू तो तक फिर मेरे पीछे जो बेचारे दो जने ऐसे थे सदार भाजी से कोई वो अपनी स्कूटी लेके के उन्होंने पीछे बजे मैं कहते हैं मेरे लागू में पीछे जाओ वो गए हैं बईपास तक क्या गया जो माला अलग बईपास तक क्यों का स्पीड से निकल गए हैं तो इसमें मेरी दरखास्त है कि प्लीज थोड़ा ध्यान दिता जाए क्योंकि बहुत हूँ बहुत ज्यादा मोड खराब हो जाता है में थोड़ा ध्यान ਅੱਜ ਮੇਰੇ ਨਾਮ ਨਾਲ ਕਿਸ ਨਾਲ ਅਸਲ ਹੋ ਸਕਦਾ ਹੈ ਕਿ ਦਰਪੰਗਏ ਦਰਖਾਸਤ ਕਰਨਾ ਚਾਹੀਦੀ ਆ ਕਿ ਦੇਖੋ ਜਨਾਨੀਆਂ ਦੀ ਕੋਈ ਸੇਫਟੀ ਹੈ ਨਹੀਂ ਹੈ ਤੇ ਸਰਕਾਰਾਂ ਕੇ ਵਾਂਗੂ ਹੈ ਪੁਲਿਸ ਅਧਿਕਾਰੀਆਂ ਮਤਲਬ ਉਹਨਾਂ ਨੂੰ ਇੱਕ ਸਾਡੇ ਵੱਲ ਤੋਂ ਮੰਗ ਹੈ ਕਿ ਪੀਸ ਜਿਹੜਾ ਹੈ ਤਾਂ ਸਾਡੇ ਵੱਲ ਧਿਆਨ ਦਿੱਤਾ ਜਾਏ ਕਿ ਕਿ ਘਰ ਚ ਜ਼ਰੂਰੀ ਨਹੀਂ ਕਿ ਹਸਬੰਡ ਨਾਲ ਹੀ ਰਹਿਣ ਕਦੇ ਕਦੇ ਤਾਂ ਉਹ ਬਾਹਰ ਵੀ ਜਾਣਾ ਪੈਂਦਾ ਹੈ ਜਨਾਨੀਆਂ ਜਿਹੜੀਆਂ ਘਰ ਚ ਕੱਲੀ ਹੋ ਕੇ ਸੋ ਕੰਮ ਹੁੰਦੇ ਆ ਬਾਹਰ ਅੰਦਰ ਜਾਣਾ ਪੈਂਦਾ ਹੈ ਇੱਕਲੇ ਦਿਨ ਦੇ ਆਏ ਜਿਹੜਾ ਹੈ ਕਿ ਲੋਕੋ ਕੋਲ ਜਾਨੀ ਨਾਸ ਤੇ ਬੜੀ ਮਾੜੀ ਗੱਲ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਦੇਵਾਲ ਥੋੜਾ ਜਿਆ ਜ਼ੋਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈ ਕਿ ਚੋਰ ਜਿਹੜੇ ਵੱਧਦੇ ਪਏ ਐ ਚੋਰੀ ਚਕਾਰੀਆਂ ਜਿਹੜੀ ਵੱਧਦੀਆਂ ਮੀਆ ਕਿਨਾਂ ਤੇ ਨਕੀਲ ਪਾਈ ਜਾਵੇ ਭੈਣ ਜੀ ਹਾਂ ਸਰ ਮੈਡਮ ਨੇ ਰੋਲਾ ਪਾਇਆ ਸੀ ਕਿ ਚੋਰ ਚੋਰ ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ ਤੇ ਨਾਲ ਸਕੂਟਰੀ ਵੀ ਇੱਥੇ ਡਿੱਗੀ ਹੋਈ ਸੀ ਇਹਨਾਂ ਨੂੰ ਮੈਂ ਹੀ ਚੱਕਿਆ ਆ ਗਿਆ ਇੱਥੋਂ ਹਾਂ ਤੇ ਉਹ ਭੱਜ ਚੁੱਕੇ ਹੀ ਹੋ ਤੱਕ ਉਹ ਕੱਤੇ ਆਈਂਦੇ ਸੀ ਉਹ ਮੋਟਰਸਾਈਕਲ ਤੇ ਹੀ ਦੋ ਜਾਣੇ ਸੀ ਮੂੰਹ ਨਹੀਂ ਸੀ ਜਾਂ ਕੀ ਸੀ ਸ਼ਾਇਦ ਮੂੰਹ ਨਹੀਂ ਸੀ ਮੂੰਹ ਵੱਜਾਈ ਉਹਨਾਂ ਦਾ ਨਹੀਂ ਮੂੰਹ ਨਹੀਂ ਸੀ ਵੱਜਿਆ ਭੱਜੇ ਕਿੱਧਰ ਨੂੰ ਆ ਇੱਧਰ ਨੂੰ ਗਏ ਸਿੱਧੇ ਇੱਧਰ ਹੇ ਇੱਧਰ ਨੂੰ ਭੱਜ ਗਏ ਇੱਧਰੋਂ ਹੀ ਆਏ ਸੀ ਹਾਂ ਇਹ ਨਹੀਂ ਮੈਨੂੰ ਪਤਾ ਕਿੱਧਰੋਂ ਆਏ ਪਰ ਗਏ ਇੱਧਰ ਨਹੀਂ ਇਸੇ ਹਾਂ ਜੀ ਪਰ ਜਿੱਦਾਂ ਇੱਥੇ ਮਹਿਲਾਵਾਂ ਸੇਫ ਨਹੀਂ ਹੈਗਾ ਕੀ ਗਵਰਨਮੈਂਟ ਨੂੰ ਚਾਹੀਦਾ ਕੋਈ ਇੱਥੇ ਕੈਮਰੇ ਵਗੈਰਾ ਲੱਗੇ ਹੋਣ ਤਾਂ ਕਿ ਸੇਫ ਹੋਏ ਕੋਈ ਤੇ ਬਾਕੀ ਕੋਈ ਇੱਥੇ ਕੋਈ ਨਾਕਾ ਨਹੀਂ ਕੋਈ ਪੁਲਿਸ ਨਹੀਂ ਆਂਦੀ ਇੱਥੇ ਕੋਈ ਕੁਛ ਨਹੀਂ ਹੈ ਹਾਂ ਥੋੜਾ ਬਹੁਤੇ ਹੋਣੀ ਚਾਹੀਦੀ ਹੈ ਸਿਕਿਉਰਿਟੀ ਹੋਣੀ ਚਾਹੀਦੀ ਹੈ ਰੋਡ ਤੇ ਬਿਲਕੁਲ ਖਾਲੀ ਰੋਡ ਹੀ ਇੱਥੇ ਕੋਈ ਨਹੀਂ ਹੈਗਾ ਉਸ ਟਾਈਮ ਤੁਸੀਂ ਵੀ ਅੰਦਰ ਮਹਿਲਾਵਾਂ ਇਕੱਲੀ ਕੰਮ ਕਰਦੇ ਵੀ ਸੀ ਹਾਂ ਜੀ ਬਿਲਕੁਲ ਮੈਂ ਕੱਲ ਤੇ ਜੇ ਸ਼ਰੀਆਮ ਜਿੱਦਾਂ ਇਹ ਪੈ ਗਈ ਹੈ ਤੇ ਤੁਹਾਨੂੰ ਵੀ ਨੁਕਸਾਨ ਹੋ ਸਕਦਾ ਹੈ ਨੁਕਸਾਨ ਮੇਰੀ ਦੁਕਾਨ ਤੇ ਵੀ ਹੋ ਸਕਦਾ ਕੁਝ ਵੀ ਹੋ ਸਕਦਾ ਅਹ ਕੀ ਚੱਲ ਰਹੀ ਤੁਹਾਡੇ ਨਾਲ ਸਰ ਮੈਂ ਲੈਪਟਾਪ ਲੈ ਕੇ ਆਉਂਦਾ ਸੀ ਕੰਮ ਲਾ ਕੇ ਆਇਆ ਹਾਂ ਹਾਂ ਤੇ ਰਾਤ ਨੂੰ ਕੋਈ 12 ਵਜੇ ਦਾ ਟਾਈਮ ਹੈ ਤੁਹਾਨੂੰ ਮੇਰੇ ਕੋ ਫੋਨ ਕੋਈ ਕਰਿਆ ਸੀ ਕਿਹੜਾ ਰੋਡ ਹੈ ਇਹ ਹਾਂਜੀ ਕਿਹੜਾ ਰੋਡ ਹੈ ਇਹ ਸਾਰੇ ਗੱਲੀ ਦੀ ਰੋਡ ਹੈ ਤੁੰ ਨਹੀਂ ਇਹ ਕਿਹੜਾ ਮਲਾ 100 ਮੀਟਰ ਰੋਡ ਗਵਰਨਮੈਂਟ ਰੋਡ ਗਵਰਨਮੈਂਟ ਵਾਲੇ ਰੋਡ ਹਾਂਜੀ ਇਸੇ ਗਲੀ 'ਚ ਖੜਿਆ ਨਹੀਂ ਨਹੀਂ ਮੇਰਾ ਉਹ ਮੋੜ ਤੋਂ ਚੁਕਾਇਆ ਸੀ ਕਿੰਨਾ ਕੁ ਮਹਿੰਗਾ ਮੋਬਾਈਲ ਯੂ ਭਾਈ 30000 ਦਾ ਮਹਿੰਗਾ ਮੋਬਾਈਲ ਨਿਊ ਲੈ ਆਤੀ ਭਾਰਗੀ ਆ ਵੀ ਉਹ ਦਾ 23 ਤਾਈ ਜੀ ਤਾਂ ਅੱਜ ਫੇਰ ਦੋ ਨੇੜੀ ਦਾ ਹੋਇਆ ਹਾਂਜੀ ਉਸ ਲਾ ਕੋ ਪਿੱਛੇ ਖੜੇ ਕੀ ਇੱਥੇ ਉਹ ਜਦੋਂ ਹੋਇਆ ਹਾਂਜੀ ਉਹ ਮੁੰਡੇ ਕਾਤੇ ਸੀ ਸਪਲੈਂਡਰ ਤੇ ਸੀ ਬਾਈ ਸਪਲੈਂਡਰ ਤੇ ਹਾਂਜੀ ਮਨ ਲੋ ਰਜਨਾ ਉਹ ਉਥੇ ਲੁੱਟਾ ਖਾਣ ਨੂੰ ਜਾਂਦੇ ਦੇ ਰਹੇ ਆ ਯਾਨਕਿ ਆ ਮੇਰਾ ਹੋਇਆ ਛੇਤਰੀ ਨੂੰ ਹਾਂ ਆ ਮਹੀਨੇ ਦੀ ਹਾਂ ਤੇ ਮੈਂ ਅੱਜ ਆ ਗਿਆ ਲੁਧਿਆਣੇ ਤੇ ਅੱਜ ਇਹਨਾਂ ਦਾ ਹੋਇਆ ਹਾਂਜੀ ਸਪਲੈਂਡਰ ਕਿਹੜੇ ਰੰਗ ਦਾ ਸੀ ਬਲੈਕ ਤੇ ਸਿਲਵਰ ਆ ਉਹ ਸਪਲੈਂਡਰ ਨਿਊ ਮਾਡਲ ਹੀ ਆਉਣਾ ਕੋਈ ਉਹ ਦਿਨ ਮੈਂ ਇੱਥੇ ਹੀ ਖੜੂ ਤਾ ਨਾ ਫੋਨ ਕਰਦਾ ਪਿਆ ਸੀ ਕਿਸੇ ਨੂੰ ਫੋਨ ਲਗਾ ਦੀ ਕੰਨ ਪੈਸੇ ਬੋਲੋਂ ਉਹਨਾਂ ਨੇ ਜਗਦਾ ਮੋਬਾਈਲ ਖੋੜਿਆ ਮੇਰਾ ਵੀ ਡਰਾੜ ਰੁਆ ਹੈ ਕਿ ਦੇਖੋਗੇ ਲਗੀ ਡਰਾੜ ਸਰੇ ਆਈ